ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਖਬਰਾਂ ਦਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ ਜੀ। ਸੋ ਪਹਿਲੀ ਖਬਰ ਦੇ ਜਿਹੜੀ ਆ ਧਿਆਨ ਖਿੱਚਦੀ ਆ, ਸੋ ਕੈਨੇਡਾ ਦੇ ਆਰਜ਼ੀ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਵਿੱਚ ਬਦਲਾਅ ਦੀ ਤਿਆਰੀ ਦੇ ਵਿੱਚ ਨੇ ਜੀ, ਕਹਿੰਦੇ ਫੈਡਰਲ ਗਵਰਨਮੈਂਟ, ਕਾਰਨੀ ਉਹਨਾਂ ਦਾ ਬਿਆਨ ਹੈ ਜੀ ਇਹ।
ਦੇਖੋ, ਜੇਕਰ ਆਰਜੀ ਵਿਦੇਸ਼ੀ ਕਾਮਿਆਂ ਦੀ ਗੱਲ ਕਰੀਏ, ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ, ਸੋ ਇਹ ਮੁੱਦਾ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਕੈਨੇਡਾ ਦੀ ਜੋ ਰਾਜਨੀਤਿਕ ਗਲਿਆਰੇ ਨੇ, ਸੋ ਇਹਨਾਂ ਦੇ ਵਿੱਚ ਚਰਚਾ 'ਚ ਚੱਲ ਰਿਹਾ। ਸੋ ਵਿਰੋਧੀ ਧਿਰ ਦੀ ਗੱਲ ਕਰੀਏ, ਕੰਜ਼ਰਵੇਟਿਵ ਆਗੂ ਪੀਅਰ ਪੋਲੀਵ, ਉਹਨਾਂ ਨੇ ਕੱਲ੍ਹ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਲਿਬਰਲ ਸਰਕਾਰ ਨੂੰ ਘੇਰਿਆ। ਸੋ ਖਾਸ ਤੌਰ ਤੇ ਉਹਨਾਂ ਦੀ ਜਿਹੜੀ ਤਵੱਜੋ ਇਸ ਸਮੇਂ ਇਹ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਨੇ ਉਹਨਾਂ ਦੇ ਉੱਪਰ ਲੱਗੀ ਹੋਈ ਹੈ। ਸੋ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਇਸ ਪ੍ਰੋਗਰਾਮ ਦੀ ਦੁਰਵਰਤੋਂ ਹੋਈ ਹੈ। ਸੋ ਇਹਦੇ ਨਾਲ ਕਹਿੰਦੇ ਵੀ ਜੋ ਕੈਨੇਡੀਅਨਸ ਨੇ, ਸੋ ਉਹਨਾਂ ਨੂੰ ਕਹਿੰਦੇ ਵੀ ਜੌਬ ਓਪਰਚੁਨਿਟੀਜ਼ ਉਹਨਾਂ ਵਾਸਤੇ ਕਹਿੰਦੇ ਘਟੀਆਂ ਨੇ। ਸੋ ਇਸ ਪ੍ਰੋਗਰਾਮ ਨੂੰ ਉਹ ਬੰਦ ਕਰਨ ਦੀ ਮੰਗ ਕਰ ਰਹੇ ਨੇ। ਤੇ ਦੂਜੇ ਪਾਸੇ ਜੇਕਰ ਅੰਕੜੇ ਵੀ ਦੇਖੀਏ ਤੇ ਜੇਕਰ ਅਸੀਂ ਵੀਹ ਸੌ ਚੌਵੀ ਦੇ ਪਹਿਲੇ ਛੇ ਮਹੀਨੇ ਦੇਖੀਏ, ਸੋ ਉਦੋਂ ਦੋ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਟੈਂਪਰੇਰੀ ਫੋਰਨ ਵਰਕ ਪਰਮਿਟ ਦਿੱਤੇ ਗਏ ਨੇ। ਸੋ ਇਸ ਸਾਲ ਇਹ ਪਹਿਲੇ ਛੇ ਮਹੀਨਿਆਂ ਦੌਰਾਨ ਇੱਕ ਲੱਖ ਉੱਨੀ ਹਜ਼ਾਰ ਦਿੱਤੇ ਗਏ ਨੇ। ਸੋ ਗਿਣਤੀ ਪਹਿਲਾਂ ਨਾਲੋਂ ਘਟੀ ਹੈ, ਪਰ ਵਿਰੋਧੀ ਧਿਰ ਚਾਹੁੰਦੀ ਹੈ ਕਿ ਇਸ ਨੂੰ ਪੂਰੀ ਤਰੀਕੇ ਦੇ ਨਾਲ ਖਤਮ ਜਿਹੜਾ ਕਰ ਦੇਣਾ ਚਾਹੀਦਾ। ਸੋ ਇਹਦੇ ਵਿੱਚ ਜੇਕਰ ਲਿਬਰਲ ਸਰਕਾਰ ਦੀ ਗੱਲ ਕਰੀਏ, ਸੋ ਲਿਬਰਲ ਸਰਕਾਰ ਦੇ ਵਿੱਚ ਹੁਣ ਜੋ ਪ੍ਰਾਈਮ ਮਿਨਿਸਟਰ ਸਾਹਿਬ ਨੇ, ਕਾਰਨੀ ਸਾਹਿਬ ਨੇ, ਸੋ ਉਹਨਾਂ ਨੇ ਇਹ ਗੱਲ ਐਡਮਿੰਟਨ ਵਿਖੇ ਕਹੀ ਹੈ। ਉਹ ਕਹਿੰਦੇ ਕਿ ਜੋ ਇਹ ਟੈਂਪਰੇਰੀ ਫੋਰਨ ਵਰਕਰਸ ਦਾ ਪ੍ਰੋਗਰਾਮ ਹੈ, ਸੋ ਇਹਦੇ ਵਿੱਚ ਕਹਿੰਦੇ ਵੀ ਇਹ ਚੇਂਜਸ ਲਿਆਉਣ ਦੀ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ ਨੇ। ਸੋ ਕਹਿੰਦੇ ਵੀ ਅਸੀਂ ਇਹਦੇ ਉੱਪਰ ਚਰਚਾ ਕਰ ਰਹੇ ਹਾਂ, ਸੋ ਅਸੀਂ ਇਹਦੇ ਉੱਪਰ ਕਹਿੰਦੇ ਵੀ ਪਲਾਨਿੰਗ ਕਰ ਰਹੇ ਹਾਂ ਵੀ ਇਹਦੇ ਵਿੱਚ ਚੇਂਜਸ ਜਿਹੜੀਆਂ ਲਿਆਂਦੀਆਂ ਜਾਣ। ਸੋ ਇਹ ਗੱਲ ਉਹਨਾਂ ਨੇ ਲਿਬਰਲ ਕਾਕਸ ਨੂੰ ਸੰਬੋਧਿਤ ਜਿਹੜੇ ਹੁੰਦੇ ਹੋਏ ਕਹੀ ਹੈ, ਕਿਉਂਕਿ ਉੱਥੇ ਵੀ ਹੁਣ ਪਾਰਲੀਮੈਂਟ ਦੀ ਸ਼ੁਰੂਆਤ ਤੋਂ ਪਹਿਲਾਂ ਇਹ ਲਿਬਰਲ ਕਾਕਸ ਦੀ ਮੀਟਿੰਗ ਸੀਗੀ। ਸੋ ਇਹਦੇ ਵਿੱਚ ਉਹਨਾਂ ਨੇ ਸੰਬੋਧਿਤ ਹੁੰਦੇ ਹੋਏ ਗੱਲ ਕਹੀ ਹੈ, ਕਹਿੰਦੇ ਵੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਇਹ ਬਦਲਾਅ ਕਰਨੇ ਆ ਤੇ ਇਹਦੇ ਵਿੱਚ ਤਿਆਰੀ ਦੇ ਵਿੱਚ ਕਹਿੰਦੇ ਸਰਕਾਰ ਲੱਗੀ ਹੋਈ ਹੈ। ਸੋ ਇਹਦੇ ਵਿੱਚ ਪਹਿਲਾਂ ਵੀ ਸਾਨੂੰ ਪਤਾ ਕਿ ਜਿੱਥੇ ਛੇ ਪਰਸੈਂਟ ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਵਾਲੇ ਖੇਤਰ ਹੁੰਦੇ ਆ, ਸੋ ਉਹਦੇ ਉੱਪਰ ਸਰਕਾਰ ਵੱਲੋਂ ਜਿਹੜੀ ਆ ਇਹ ਰੋਕ ਲਾਈ ਗਈ ਸੀ। ਇਹ ਵੀਹ ਸੌ ਪੱਚੀ ਵਾਸਤੇ ਇਹਨਾਂ ਨੇ ਕਹਿੰਦੇ ਸੀ ਇੱਕ ਜੋ ਟੀਚਾ ਸੀਗਾ, ਸੋ ਉਹਨੂੰ ਵੀ ਪਹਿਲਾਂ ਨਾਲੋਂ ਘਟਾਇਆ ਸੀਗਾ। ਤਾਂ ਜਿਹੜੇ ਹਾਈ ਵੇਜ ਸਟਰੀਮ ਹੁੰਦੀਆਂ, ਜਿਹੜੀਆਂ ਤਨਖਾਹ ਸੀਮਾ ਜਿਹਦੇ ਵਿੱਚ ਇਹ ਵੱਧ ਹੁੰਦੀ ਹੈ, ਸੋ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਸੀ ਤਨਖਾਹ ਤੋਂ ਜਿਹੜਾ ਵੀਹ ਪਰਸੈਂਟ ਜਿਹੜਾ ਆ ਇਹ ਜਿਹੜੀ ਵੇਜ ਸਟਰੀਮ ਹੁੰਦੀ ਹੈ, ਸੋ ਉਸ ਨੂੰ ਵਧਾਉਣ ਦੀ ਗੱਲ ਕੀਤੀ ਸੀ। ਸੋ ਇਹਦੇ ਵਿੱਚ ਜਿਹੜੇ ਆਲਰੇਡੀ ਇਹ ਕਾਫੀ ਚੇਂਜਸ ਜਿਹੜੀਆਂ ਨੇ ਪਹਿ ਪਿਛਲੇ ਸਮੇਂ ਦੌਰਾਨ ਹੋਈਆਂ ਨੇ। ਸੋ ਹੁਣ ਹੋਰ ਕਿਸ ਤਰੀਕੇ ਦੀਆਂ ਚੇਂਜਸ ਸਰਕਾਰ ਨੇ ਲੈ ਕੇ ਆਉਣੀਆਂ ਆ, ਇਹ ਤਾਂ ਹੁਣ ਜਦੋਂ ਫਿਰ ਉਹਨਾਂ ਵੱਲੋਂ ਚੇਂਜਸ ਲਿਆਂਦੀਆਂ ਜਾਣਗੀਆਂ ਫਿਰ ਜ਼ਿਆਦਾ ਇਹ ਕਲੈਰਿਟੀ ਹੋਵੇਗੀ। ਪਰ ਇਹਦੇ ਵਿੱਚ ਇੰਨਾ ਜ਼ਰੂਰ ਹੈ ਕਿ ਜਿਸ ਢੰਗ ਨਾਲ ਹੁਣ ਲਗਾਤਾਰ ਵਿਰੋਧੀ ਧਿਰ ਇਸ ਬਾਬਤ ਇਹ ਮੁੱਦੇ ਨੂੰ ਜਿਹੜੇ ਉਛਾਲ ਰਹੇ ਨੇ, ਸੋ ਇਸ ਬਾਬਤ ਸਰਕਾਰ ਨੂੰ ਵੀ ਕੋਈ ਨਾ ਕੋਈ ਸਟੇਟਮੈਂਟ ਦੇਣੀ ਪਈ ਹੈ। ਸੋ ਕਾਰਨੀ ਸਾਹਿਬ ਨੇ ਵੀ ਸਟੇਟਮੈਂਟ ਦਿੱਤੀ ਹੈ। ਸੋ ਇਹਦੇ ਨਾਲ ਜੇਕਰ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮ- ਇਹ ਮਿਲਰ ਸਾਹਿਬ ਦੀ ਗੱਲ ਕਰੀਏ, ਜੋ ਕਿ ਜਸਟਿਨ ਟਰੂਡੋ ਸਾਹਿਬ ਦੇ ਸਮੇਂ ਇਹ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਰਹੇ ਨੇ, ਸੋ ਉਹਨਾਂ ਨੇ ਕਿਹਾ, ਕਹਿੰਦੇ ਕਿ ਜੋ ਪੀਅਰ ਪੋਲੀਵਰ ਨੇ, ਕਹਿੰਦੇ ਵੀ ਆਪਣੇ ਜਿਹੜੇ ਬਿਆਨ ਨੇ, ਉਹ ਕਹਿੰਦੇ ਵੀ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਇਸ ਤਰੀਕੇ ਦੇ ਬਿਆਨ, ਇਸ ਤਰੀਕੇ ਦੀਆਂ ਸਟੇਟਮੈਂਟਾਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਸੋ ਜਿਹਦੇ ਨਾਲ ਕਹਿੰਦੇ ਵੀ ਇਮੀਗ੍ਰੈਂਟਸ ਪ੍ਰਤੀ ਲੋਕਾਂ ਦੇ ਵਿੱਚ ਕਹਿੰਦੇ ਨਫ਼ਰਤ ਵੱਧ ਰਹੀ ਹੈ। ਸੋ ਇਹਦੇ ਕਰਕੇ ਕਹਿੰਦੇ ਵੀ ਹਰੇਕ ਗੱਲ ਨੂੰ, ਕਹਿੰਦੇ ਵੀ ਹਰੇਕ ਸਮੱਸਿਆ ਨੂੰ ਇਮੀਗ੍ਰੈਂਟਸ ਦੇ ਨਾਲ ਜੋੜ ਦਿੰਦੇ ਨੇ। ਸੋ ਇਹਦੇ ਕਰਕੇ ਕਹਿੰਦੇ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਆ ਵੀ ਜਿੰਨੀਆਂ ਵੀ ਕੈਨੇਡਾ ਦੇ ਵਿੱਚ ਸਮੱਸਿਆਵਾਂ ਨੇ, ਸੋ ਉਹ ਕਹਿੰਦੇ ਕਿ ਇਮੀਗ੍ਰੈਂਟਸ ਦੇ ਕਾਰਨ ਹੋ ਰਹੀ ਹੈ। ਸੋ ਕਹਿੰਦੇ ਕਿ ਭਾਵੇਂ ਕਿ ਅਹ, ਕਾਫੀ ਜਿਹੜੇ ਫਰਾਡਸ ਹੁੰਦੇ ਨੇ ਜਾਂ ਜਿਵੇਂ ਵਰਕ ਪਰਮਿਟ 'ਚ ਫਰਾਡ ਹੋ ਗਿਆ, ਸਟੱਡੀ ਪਰਮਿਟ 'ਚ ਫਰਾਡ ਹੋ ਗਿਆ, ਪਰ ਕਹਿੰਦੇ ਕਿ ਇਹ ਹਰੇਕ ਚੀਜ਼ ਨੂੰ ਇਮੀਗ੍ਰੈਂਟਸ ਦੇ ਨਾਲ ਜੋੜਨਾ ਕਹਿੰਦੇ ਸਹੀ ਨਹੀਂ ਹੈ। ਸੋ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਜਿਹੜਾ ਆ ਪੀਅਰ ਪੋਲੀਵਰ ਉਹਨਾਂ ਦੀ ਜਿਹੜੀ ਆ ਇਹ ਨਿਖੇਧੀ ਕੀਤੀ ਹੈ। ਕਹਿੰਦੇ ਵੀ ਹਰੇਕ ਸਮੱਸਿਆ ਨੂੰ ਜਿਹੜਾ ਇਮੀਗ੍ਰੈਂਟਸ ਨਾਲ ਜੋੜਨ ਦੀ ਉਹ ਗੱਲਾਂ ਕਰ ਰਹੇ ਨੇ, ਸੋ ਇਹਦੇ ਨਾਲ ਕਹਿੰਦੇ ਵੀ ਨਫ਼ਰਤ ਵੀ ਜਿਹੜੀ ਆ ਇੱਥੇ ਵੱਧ ਰਹੀ ਹੈ। ਸੋ ਇਹਦੇ ਨਾਲ ਵੀ ਜੀ ਗੱਲ ਇੱਕ ਹੋਰ ਹੈ ਕਿ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ, ਸੋ ਇਹਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਨਿਯਮ ਕਾਫੀ ਜਿਹੜੇ ਆ ਚੇਂਜ ਹੋਏ, ਨਿਯਮ ਜਿਹੜੇ ਸਖਤ ਵੀ ਹੋਏ ਨੇ। ਹੁਣ ਜੋ ਇਹ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ, ਸੋ ਉਹਦੇ ਚ ਦੱਸਿਆ ਗਿਆ ਕਿ ਵੀਹ ਸੌ ਪੱਚੀ ਦੇ ਵਿੱਚ ਅੱਸੀ ਪਰਸੈਂਟ ਦੇ ਕਰੀਬ ਐਪਲੀਕੇਸ਼ਨ ਜਿਹੜੀਆਂ ਕਿ ਇੰਡੀਆ ਤੋਂ ਆ ਰਹੀਆਂ ਸੀ ਇੰਟਰਨੈਸ਼ਨਲ ਸਟੂਡੈਂਟਸ ਦੀਆਂ, ਸੋ ਉਹਦੇ ਵਿੱਚ ਕਹਿੰਦੇ ਆ ਕਿ ਕਮੀ ਦੇਖਣ ਨੂੰ ਮਿਲੀ ਹੈ। ਕਹਿੰਦੇ ਜਨਵਰੀ ਤੋਂ ਲੈ ਕੇ ਜਨਾ- ਇਹ ਜੁਲਾਈ ਤੱਕ ਦੇ ਜੋ ਅੰਕੜੇ ਨੇ, ਸੋ ਇਹਦੇ ਵਿੱਚ ਅੱਸੀ ਪਰਸੈਂਟ ਜੋ ਇੰਡੀਆ ਤੋਂ ਐਪਲੀਕੇਸ਼ਨ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਆ ਰਹੀਆਂ ਸੀਆਂ, ਉਹਦੇ ਵਿੱਚ ਕਹਿੰਦੇ ਕਾਫੀ ਕਮੀ ਆਈ ਹੈ, ਉਹ ਰਿਜੈਕਟ ਹੋਈਆਂ ਨੇ, ਇਹ ਉਹਨਾਂ ਨੂੰ ਅਪਰੂਵਲ ਨਹੀਂ ਦਿੱਤੀ ਜਾ ਰਹੀ। ਸਿਰਫ ਵੀਹ ਕੁ ਪਰਸੈਂਟ ਦੀ ਜਿਹੜੀ ਅਪਰੂਵਲ ਹੈ ਇਸ ਸਮੇਂ ਜਿਹੜੀ ਆ ਇੰਡੀਆ ਤੋਂ ਆ ਰਹੀ ਹੈ। ਸੋ ਕਾਫੀ ਇਹ ਵੱਡੇ ਪੱਧਰ ਤੇ ਜਿਹੜੀ ਰਿਫਿਊਜ਼ਲ ਹੈ ਇਸ ਸਮੇਂ ਇੰਡੀਆ ਤੋਂ ਆ ਰਹੀਆਂ ਸਟੂਡੈਂਟ ਐਪਲੀਕੇਸ਼ਨ ਤੇ ਹੋ ਰਹੀ ਹੈ ਜੀ।
ਜੀ ਪ੍ਰਧਾਨ ਸਾਹਿਬ, ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਕਾਫੀ ਧਿਆਨ ਮੰਗਦੀ ਆ। ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਕਾਫੀ ਸਰਕੂਲੇਟ ਹੋ ਰਹੀ ਆ, ਤੁਸੀਂ ਵੀ ਆਪਣੇ ਪੇਜ ਤੇ ਪਾਈ ਆ। ਉਹ ਅਮਰੀਕਾ ਤੋਂ ਆਇਆ। ਸੋ ਅਮਰੀਕਾ ਤੋਂ ਟਰੰਪ ਦੇ ਜਿਹੜਾ ਟਰੰਪ ਦਾ ਨਜ਼ਦੀਕੀ ਆ ਜੀ, ਸੋ ਉਹਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ।
ਆ ਬਿਲਕੁਲ, ਦੇਖੋ ਕਿ ਇਹ ਕਾਫੀ ਇਹ ਜੋ ਮੰਦਭਾਗੀ ਖਬਰ ਹੈ ਅਮਰੀਕਾ ਤੋਂ ਆ ਰਹੀ ਹੈ। ਸੋ ਡੋਨਲਡ ਟਰੰਪ ਸਾਹਿਬ ਦੇ ਸਹਿਯੋਗੀ ਵੀ ਸਨ ਉਹ ਤੇ ਕੰਜ਼ਰਵੇਟਿਵ ਐਕਟਿਵਿਸਟ ਸਨ। ਸੋ ਜੋ ਚਾਰਲੀ ਕਿਰਕ ਨੇ, ਸੋ ਉਹਨਾਂ ਦਾ ਯੂਟਾ ਵਿਖੇ ਜਿਹੜਾ ਇੱਕ ਉਹ ਯੂਨੀਵਰਸਿਟੀ ਵਿਖੇ ਸੰਬੋਧਿਤ ਹੋ ਰਹੇ ਸੀਗੇ, ਸੋ ਉਹਨਾਂ ਦਾ ਜੋ ਇੱਕ ਸਮਾਗਮ ਉੱਥੇ ਚੱਲ ਰਿਹਾ ਸੀਗਾ ਇਹ ਯੂਟਾ ਵੈਲੀ ਯੂਨੀਵਰਸਿਟੀ ਵਿਖੇ, ਸੋ ਉੱਥੇ ਜਦੋਂ ਉਹ ਆਪਣੇ ਜਿਹੜੇ ਸਮਰਥਕ ਨੇ, ਸੋ ਉਹਨਾਂ ਨੂੰ ਸੰਬੋਧਿਤ ਕਰ ਰਹੇ ਸੀਗੇ, ਤੇ ਜਦੋਂ ਉਹਨਾਂ ਨੇ ਗੈਂਗ ਹਿੰਸਾ ਦੇ ਉੱਪਰ ਗੱਲ ਕਰਨੀ ਸ਼ੁਰੂ ਕੀਤੀ ਵੀ ਜਦੋਂ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਗੈਂਗ ਹਿੰਸਾ ਵਧੀ ਹੈ, ਇਹ ਗੈਂਗ ਵਾਰ ਵਧੀਆ ਨੇ, ਇਹ ਡਰੱਗ ਜਾਂ ਹੋਰ ਜਿਹੜੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਧੀ ਹੈ, ਸੋ ਇਹਨਾਂ ਮੁੱਦਿਆਂ ਨੂੰ ਜਦੋਂ ਉਹਨਾਂ ਨੇ ਹਾਈਲਾਈਟ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੇ ਉਸ ਸਮੇਂ ਗੋਲੀ ਜਿਹੜੀ ਆ ਲੱਗੀ ਆ ਕੇ, ਤੇ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ।
ਜੀ।
ਸੋ ਇਹਨੂੰ ਇੱਕ ਇਹ ਦੇਖੋ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਨੇ। ਇਹ ਦੋ ਸਸਪੈਕਟ ਜਿਹੜੇ ਆ ਪਹਿਲਾਂ ਪੁਲਿਸ ਨੇ ਫੜੇ ਸੀਗੇ ਤੇ ਬਾਅਦ ਵਿੱਚ ਉਹਨਾਂ ਨੂੰ ਛੱਡਿਆ ਵੀ ਗਿਆ ਆ। ਤੇ ਇਹ ਬੜੇ ਜਾਣੀ ਕਹਿ ਸਕਦੇ ਆ ਕਿ ਇਹ ਤੇਜ਼ ਗਤੀ ਦੇ ਨਾਲ ਜਿਹੜਾ ਇਹਦੇ ਵਿੱਚ ਹਮਲਾਵਰ ਹੈ ਉਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਸਰਕੂਲੇਟ ਹੋ ਰਹੀ ਹੈ ਜਿਹਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਛੱਤ ਦੇ ਉੱਪਰ ਜਿਹੜੀ ਦੋ ਸੌ ਫੁੱਟ ਦੇ ਕਰੀਬ ਲਾਗੇ ਛੱਤ ਸੀਗੀ, ਸੋ ਉੱਥੇ ਇੱਕ ਸਸਪੈਕਟ ਜਿਹੜਾ ਨਜ਼ਰ ਆ ਰਿਹਾ। ਸੋ ਇਸ ਤਰੀਕੇ ਦੇ ਵੀ ਸ਼ੰਕੇ ਜਿਹੜੇ ਜਤਾਏ ਜਾ ਰਹੇ ਨੇ ਵੀ ਉੱਥੋਂ ਜਿਹੜੀ ਆ ਛੱਤ ਤੋਂ ਚਾਰਲੀ ਕਿਰਕ ਉਹਨਾਂ ਦੇ ਗੋਲੀ ਮਾਰੀ ਗਈ ਆ। ਸੋ ਇਹ ਮੈਨ ਹੰਟ ਜਿਹੜਾ ਆ ਵੱਡੇ ਪੱਧਰ ਦੇ ਉੱਪਰ ਚੱਲ ਰਿਹਾ। ਸੋ ਇਹਦੇ ਵਿੱਚ ਕੀ ਆ, ਜੋ ਚਾਰਲੀ ਕਿਰਕ ਨੇ ਜਿਨ੍ਹਾਂ ਦੀ ਉਮਰ ਇਕੱਤੀ ਸਾਲ ਦੀ ਆ, ਤੋਂ ਪਿੱਛੇ ਆਪਣੇ ਦੋ ਬੱਚੇ ਛੱਡ ਕੇ ਗਏ ਨੇ। ਇਹਨਾਂ ਨੇ turning point U S A ਦੇ ਇਹ ਸੰਸਥਾਪਕ ਸੀਗੇ। ਸੋ ਇਹਨਾਂ ਨੇ ਯੂਟਾ ਵੈਲੀ ਯੂਨੀਵਰਸਿਟੀ ਵਿੱਚ ਜਿਹੜੀ ਸੀ ਆਪਣੀ ਇੱਕ ਸਮਾਗਮ ਨੂੰ ਸੰਬੋਧਿਤ ਕਰ ਰਹੇ ਸੀਗੇ। ਸੋ ਹੁਣ ਗੱਲ ਇਹ ਆ ਕਿ ਇਹ ਕੰਜ਼ਰਵੇਟਿਵ ਵਿਚਾਰਾਂ ਦੇ ਹਾਮੀ ਸੀਗੇ। ਸੋ ਬਹੁਤ ਸਾਰੇ ਮੁੱਦੇ ਜੋ ਅਮਰੀਕਾ ਦੇ ਲੋਕਾਂ ਦੇ ਨਾਲ ਜੁੜੇ ਹੋਏ ਹੁੰਦੇ ਨੇ, ਅਮਰੀਕਨਸ ਦੇ ਜਿਹੜੇ ਹਿੱਤ ਦੇ ਨਾਲ ਜੁੜੇ ਹੋਏ ਹੁੰਦੇ ਨੇ, ਇਹ ਲਗਾਤਾਰ ਉਹਦੇ ਉੱਪਰ ਚਰਚਾਵਾਂ ਕਰ ਰਹੇ ਸੀਗੇ। ਸੋ ਜਿਸ ਢੰਗ ਦੇ ਨਾਲ ਇਹ ਪਿਛਲੇ ਸਮੇਂ ਦੌਰਾਨ ਅਮਰੀਕਾ 'ਚ ਮਾਹੌਲ ਬਣਿਆ ਆ, ਇਮੀਗ੍ਰੈਂਟਸ ਦੇ ਖਿਲਾਫ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ, ਇਹ ਅਮਰੀਕਾ ਫਸਟ ਦੇ ਜਿਹੜੇ ਨਾਅਰੇ ਦਿੱਤੇ ਗਏ ਨੇ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੂੰ ਉਹ ਜਿਹੜਾ ਹਮੇਸ਼ਾ ਸਮਰਥਨ ਦਿੰਦੇ ਰਹੇ ਨੇ। ਇਹ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਦੇਖੀਏ ਤਾਂ ਮਿਲੀਅਨਸ ਦੇ ਵਿੱਚ ਇਹਨਾਂ ਦੇ ਫਾਲੋਅਰ ਸੀਗੇ। ਤਾਂ ਜੇਕਰ ਐਚ ਵਨ ਬੀ ਵੀਜ਼ੇ ਦੀ ਗੱਲ ਕਰੀਏ ਵੀ ਇੱਥੇ ਦੇ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ, ਬਾਹਰੋਂ ਲੋਕ ਨਹੀਂ ਲਿਆਉਣੇ ਚਾਹੀਦੇ। ਸੋ ਬਹੁਤ ਤਰੀਕੇ ਦੀਆਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹਮੇਸ਼ਾ ਕਰਦੇ ਰਹੇ ਨੇ। ਤੇ ਇਹਦੇ ਵਿੱਚ ਜੋ ਹੁਣ ਇਹਨਾਂ ਦਾ ਕਤਲ ਹੋਇਆ, ਸੋ ਇਸ ਨੂੰ ਸਿਆਸੀ ਕਤਲ ਜਿਹੜਾ ਆ ਮੰਨਿਆ ਜਾ ਰਿਹਾ ਤੇ ਇਹਦੀ ਜੋ ਨਿਖੇਧੀ ਹੈ ਉਹ ਚਾਰ ਚੁਫੇਰੇ ਹੋਈ ਹੈ। ਟਰੰਪ ਸਾਹਿਬ ਨੇ ਵੀ ਨਿਖੇਧੀ ਕੀਤੀ ਹੈ, ਕਾਰਨੀ ਸਾਹਿਬ ਨੇ ਵੀ ਨਿਖੇਧੀ ਕੀਤੀ ਹੈ, ਅਮਰੀਕਾ ਦੇ ਹੋਰ ਜੋ ਵੱਡੇ ਪੋਲੀਟੀਸ਼ੀਅਨਸ ਨੇ ਉਹਨਾਂ ਨੇ ਨਿਖੇਧੀ ਕੀਤੀ ਹੈ, ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਵੀ ਨਿਖੇਧੀ ਕੀਤੀ ਹੈ। ਸੋ ਇਹ ਇਜ਼ਰਾਈਲ ਦੀ ਸਪੋਰਟ ਵੀ ਇਸ ਤਰੀਕੇ ਦੀਆਂ ਉਹਨਾਂ ਨੂੰ ਰਹਿੰਦੀ ਆ, ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ ਵੀ ਇਜ਼ਰਾਈਲ ਦੀਆਂ ਜਿਹੜੀਆਂ ਸਮਰਥਕ ਜਿਹੜੀਆਂ ਸੰਸਥਾਵਾਂ ਨੇ, ਸੋ ਉਹ ਵੀ ਇਹਨਾਂ ਨੂੰ ਚਾਰਲੀ ਕਿਰਕ ਨੂੰ ਸਪੋਰਟ ਕਰਦੀਆਂ ਰਹੀਆਂ ਨੇ। ਸੋ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ ਵੀ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪਾ ਕੇ ਇਹ ਉਹਨਾਂ ਦਾ ਜੋ ਕਤਲ ਹੋਇਆ ਸੋ ਇਹਦੀ ਨਿਖੇਧੀ ਕੀਤੀ ਹੈ। ਹੁਣ ਇਹ ਜੋ ਇਹਨਾਂ ਦੇ ਸਮਰਥਕ ਨੇ ਜਾਂ ਜੋ ਇਹਨਾਂ ਦੇ ਵਿਰੋਧੀ ਵਿਚਾਰਾਂ ਵਾਲੇ ਨੇ, ਸੋ ਉਹਨਾਂ ਦੇ ਵਿੱਚ ਵੀ ਇਹ ਸੋਸ਼ਲ ਮੀਡੀਆ ਤੇ ਤਣਾਅ ਬਣਿਆ ਹੋਇਆ।
ਸੋ ਇਹਦੇ ਵਿੱਚ ਦੇਖੋ ਇਹ ਆ ਕਿ ਅਗਰ ਤੁਹਾਡੇ ਜਿਹੜੇ ਵਿਚਾਰ ਨੇ ਕਿਸੇ ਦੇ ਨਾਲ ਨਹੀਂ ਮਿਲਦੇ, ਕੋਈ ਤੁਹਾਡਾ ਵਿਰੋਧੀ ਵਿਚਾਰਾਂ ਵਾਲਾ ਆ, ਸੋ ਉਹਦਾ ਕਤਲ ਕਿਸੇ ਵੀ ਤਰੀਕੇ ਦੇ ਨਾਲ ਕਰਨਾ, ਸੋ ਇਹਨੂੰ ਕਿਸੇ ਵੀ ਢੰਗ ਦੇ ਨਾਲ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਸੋ ਇਹਦਾ ਕਤਲ ਅਗਰ ਸਿਆਸੀ ਹੈ, ਚਾਹੇ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ ਜਾਂ ਕੋਈ ਵਿਦੇਸ਼ੀ ਜਿਹੜੀਆਂ ਏਜੰਸੀਆਂ ਦੀ ਸਾਜ਼ਿਸ਼ ਹੈ, ਸੋ ਇਹਦੇ ਬਾਰੇ ਜਿਹੜੀ ਆ ਸੱਚ ਜਿਹੜੀ ਆ ਗੱਲਾਂ ਬਾਤਾਂ ਨੇ ਉਹ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਹੁਣ ਨਿਖੇਧੀ ਭੁਪਿੰਦਰ ਜੀ ਚਾਰ ਚੁਫੇਰੇ ਹੋ ਰਹੀ ਹੈ, ਸੋ ਦੇਖਦੇ ਹਾਂ ਵੀ ਇਹਦੇ ਵਿੱਚ ਹੋਰ ਜਿਹੜੀ ਅੱਗੇ ਜਾ ਕੇ ਕੀ ਜਿਹੜਾ ਆ ਸੱਚ ਸਾਹਮਣੇ ਆਉਂਦਾ, ਇਹ ਕਿਹੜੇ ਲੋਕ ਗ੍ਰਿਫਤਾਰ ਹੁੰਦੇ ਨੇ, ਹਮਲਾਵਰ ਗ੍ਰਿਫਤਾਰ ਹੁੰਦਾ, ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਸੀਗੀਆਂ, ਇਹ ਸਾਰਾ ਕੁਝ ਲੋਕਾਂ ਦੇ ਵਿੱਚ ਜਿਹੜਾ ਜ਼ਰੂਰ ਆਉਣਾ ਚਾਹੀਦਾ।
ਜੀ ਜੀ ਅਗਲੀ ਖਬਰ ਇਹ ਫਿਰ ਜੇ ਇੱਥੇ ਦੁਖਦਾਈ ਖਬਰ ਹੈ ਤੇ ਦੁੱਖ ਟਰੰਪ ਹੋਣੀ ਵੀ ਘੱਟ ਨਹੀਂ ਦਿੰਦੇ। ਸੋ ਕਹਿੰਦੇ ਡੋਨਲਡ ਟਰੰਪ ਉਹਨਾਂ ਨੇ ਭਾਰਤ ਤੇ ਚੀਨ ਤੇ ਸੌ ਪਰਸੈਂਟ ਟੈਰਿਫ ਲਾਉਣ ਦੀ ਸਿਫਾਰਿਸ਼ ਕੀਤੀ ਹੈ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਜੋ ਡੋਨਲਡ ਟਰੰਪ ਸਾਹਿਬ ਨੇ, ਸਾਨੂੰ ਪਤਾ ਕਿ ਭਾਰਤ ਦੇ ਉੱਪਰ ਪੰਜਾਹ ਪਰਸੈਂਟ ਟੈਰਿਫ ਇਹਨਾਂ ਵੱਲੋਂ ਲਗਾਇਆ ਗਿਆ ਆ, ਤੇ ਹੁਣ ਇਹਨਾਂ ਨੇ ਇਹ ਜੋ ਇਹ ਭਾਰਤ ਤੇ ਚੀਨ ਹੈ, ਸੋ ਇਹਨਾਂ ਦੇ ਉੱਪਰ ਸੌ ਪਰਸੈਂਟ ਤੱਕ ਟੈਰਿਫ ਲਗਾਉਣ ਦੀ ਜਿਹੜੀ ਸਿਫਾਰਿਸ਼ ਕੀਤੀ ਹੈ। ਸੋ ਉਹਨਾਂ ਨੇ ਯੂਰਪੀਅਨ ਯੂਨੀਅਨ ਦੇ ਜਿਹੜੇ ਅਧਿਕਾਰੀ ਨੇ, ਸੋ ਉਹਨਾਂ ਦੇ ਨਾਲ ਇੱਕ ਕਾਨਫਰੰਸ ਕਾਲ ਕੀਤੀ ਹੈ। ਕਾਨਫਰੰਸ ਕਾਲ ਦੇ ਵਿੱਚ ਜੋ ਗੱਲਾਂ ਬਾਤਾਂ ਚੱਲ ਰਹੀਆਂ ਸੀ, ਤਾਂ ਉਹਨਾਂ ਨੇ ਕਿਹਾ ਕਿ ਤੇ ਕਹਿੰਦੇ ਭਾਰਤ ਤੇ ਚੀਨ ਦੇ ਉੱਪਰ ਇਹ ਯੂਰਪੀਅਨ ਯੂਨੀਅਨ ਨੂੰ ਸੌ ਪਰਸੈਂਟ ਤੱਕ ਕਹਿੰਦੇ ਟੈਰਿਫ ਲਾਉਣਾ ਚਾਹੀਦਾ ਆ। ਸੋ ਕਾਰਨ ਇਹਨਾਂ ਨੇ ਇਹ ਦੱਸਿਆ, ਕਹਿੰਦੇ ਕਿ ਭਾਰਤ ਤੇ ਚੀਨ ਇਹ ਰੂਸ ਦੀ ਜਿਹੜੀ ਆ ਹਮਾਇਤ ਕਰ ਰਹੇ ਨੇ, ਰੂਸ ਤੋਂ ਕੱਚਾ ਤੇਲ ਖਰੀਦ ਰਹੇ ਨੇ। ਸੋ ਇਹਦੇ ਕਰਕੇ ਕਹਿੰਦੇ ਆ ਕਿ ਰੂਸ ਆਰਥਿਕ ਤੌਰ ਤੇ ਤਗੜਾ ਹੋ ਰਿਹਾ। ਸੋ ਕਹਿੰਦੇ ਵੀ ਯੂਕਰੇਨ ਯੁੱਧ ਨੂੰ ਇੰਨਾ ਲੰਬੇ ਸਮੇਂ ਤੱਕ ਖਿੱਚੇ ਜਾਣ ਦਾ ਕਾਰਨ ਇਹੀ ਆ ਕਿ ਰੂਸ ਨੂੰ ਜਦੋਂ ਅਸੀਂ ਕਹਿੰਦੇ ਵੀ ਆਰਥਿਕ ਤੌਰ ਤੇ ਤੋੜਨ ਦੀ ਗੱਲ ਕੀਤੀ ਸੀ, ਕਮਜ਼ੋਰ ਕਰਨ ਦੀ ਗੱਲ ਕੀਤੀ ਸੀ, ਪਰ ਦੂਜੇ ਪਾਸੇ ਕਹਿੰਦੇ ਵੀ ਇਹ ਰੂਸ ਦਾ ਤੇਲ ਭਾਰਤ ਤੇ ਚੀਨ ਲਗਾਤਾਰ ਖਰੀਦ ਰਹੇ ਨੇ। ਸੋ ਇਸ ਕਰਕੇ ਕਹਿੰਦੇ ਕਿ ਜੋ ਯੂਰਪੀਅਨ ਯੂਨੀਅਨ ਦੀਆਂ ਪਾਬੰਦੀਆਂ ਲਾਈਆਂ ਹੋਈਆਂ ਸੀ ਵੀ ਉਹਨਾਂ ਦੀ ਵੀ ਇਹ ਪਰਵਾਹ ਨਹੀਂ ਕਰ ਰਹੇ। ਸੋ ਇਸ ਕਰਕੇ ਕਹਿੰਦੇ ਵੀ ਉਹਨਾਂ ਨੂੰ ਇਹਨਾਂ ਦੋਵਾਂ ਮੁਲਕਾਂ ਦੇ ਉੱਪਰ ਇਹ ਸੌ ਪਰਸੈਂਟ ਤੱਕ ਕਹਿੰਦੇ ਟੈਰਿਫ ਲਾ ਦੇਣਾ ਚਾਹੀਦਾ। ਸੋ ਇਹਨਾਂ ਇਹਦੇ ਨਾਲ ਕਹਿੰਦੇ ਦਬਾਅ ਵਧੇਗਾ ਤੇ ਕਹਿੰਦੇ ਫਿਰ ਰਸ਼ੀਆ ਨੂੰ ਕਹਿੰਦੇ ਵੀ ਆ ਇਹ ਕੰਟਰੋਲ ਕਰਨ ਦੇ ਵਿੱਚ ਮਦਦ ਮਿਲੂਗੀ।
ਜੀ ਜੀ
ਹੁਣ ਦੇਖੋ, ਇਹ ਦੂਜੇ ਪਾਸੇ ਚਲੋ ਪੰਜਾਹ ਪਰਸੈਂਟ ਟੈਰਿਫ ਲਗਾਇਆ ਉਹਨਾਂ ਨੇ ਭਾਰਤ ਦੇ ਉੱਪਰ। ਇਹ ਕੁਛ ਦਿਨ ਪਹਿਲਾਂ ਇੱਕ ਪੋਸਟ ਦੇ ਵਿੱਚ ਟਰੰਪ ਸਾਹਿਬ ਨੇ ਇਹ ਮੋਦੀ ਸਾਹਿਬ ਨੂੰ ਆਪਣਾ ਮਿੱਤਰ ਦੱਸਿਆ ਸੀਗਾ, ਕਹਿੰਦੇ ਵੀ ਸਾਡੇ ਚੰਗੇ ਯਾਰ ਦੋਸਤ ਨੇ, ਸੋ ਕਹਿੰਦੇ ਵੀ ਆਪਾਂ ਰਲ ਮਿਲ ਕੇ ਮਸਲੇ ਨੂੰ ਹੱਲ ਕਰ ਲਾਂਗੇ। ਸੋ ਇੱਕ ਪਾਸੇ ਉਹਨਾਂ ਨੂੰ ਯਾਰ ਦੋਸਤ ਵੀ ਦੱਸੀ ਜਾ ਰਹੇ ਨੇ, ਦੂਜੇ ਪਾਸੇ ਸੌ ਪਰਸੈਂਟ ਟੈਰਿਫ ਲਾਉਣ ਦੀਆਂ ਸਿਫਾਰਿਸ਼ਾਂ ਵੀ ਕਰ ਰਹੇ ਨੇ। ਇਸ ਤੋਂ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਸੋ ਜਿਹਦੇ ਕਰਕੇ ਆਉਣ ਵਾਲੇ ਦਿਨਾਂ ਦੌਰਾਨ ਜਿਹੜੇ ਰਿਸ਼ਤਿਆਂ ਦੇ ਵਿੱਚ ਖਟਾਸ ਆ ਸਕਦੀ ਹੈ।
ਜੀ
ਸੋ ਹੁਣ ਕਿਸ ਢੰਗ ਨਾਲ ਫਿਰ ਇਹ ਚੀਜ਼ਾਂ ਨੂੰ ਇਹ ਦੋਵੇਂ ਮੁਲਕ ਲੈਣਗੇ ਜਾਂ ਕਿਸ ਢੰਗ ਨਾਲ ਚੀਨ ਰਿਐਕਟ ਕਰੇਗਾ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਹੋਰ ਜਿਹੜੀ ਸਪਸ਼ਟਤਾ ਇਸ ਮੁੱਦੇ ਦੇ ਉੱਪਰ ਆਵੇਗੀ।
ਲਓ ਜੀ, ਕੋਈ ਦਿਨ ਵਾਂਝਾ ਨਹੀਂ ਰਹਿੰਦਾ ਹੈਗਾ। ਇਹ ਤਾਂ ਜਦੋਂ ਵਾਂਝਾ ਨਹੀਂ ਕਹਿੰਦਾ ਲੋਕ ਸਮਝ ਜਾਂਦੇ ਹੋਣਗੇ ਸੁਣਨ ਵਾਲੇ ਸਰੋਤੇ ਵੀ ਹੁਣ ਕੋਈ ਫੇਰ ਕਿਸੇ ਇੰਡੀਅਨ ਦਾ ਪੰਜਾਬੀ ਦਾ ਨਾਂ ਆਇਆ ਹੋਣਾ ਕਿਸੇ ਕਾਰਨਾਮੇ ਦੇ ਵਿੱਚ। ਸੋ ਪੰਜਾਬੀ ਕਾਰੋਬਾਰੀ ਵੱਲੋਂ ਡਰੱਗ ਤਸਕਰੀ ਦੇ ਦੋਸ਼ ਕਬੂਲ ਲਏ ਗਏ ਨੇ ਜੀ।
ਹਾਂ ਬਿਲਕੁਲ, ਦੇਖੋ ਪਿੰਦਰ ਜੀ, ਇਹ ਡਰੱਗ ਤਸਕਰੀ ਦੀ ਗੱਲ ਕਰੀਏ ਤੇ ਜੇਕਰ ਆਪਾਂ ਆਪਣੀ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ, ਸੋ ਦੇਖੋ ਇਹਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਐਲੀਗੇਸ਼ਨਸ ਲਾ ਦਿੰਦੇ ਹਾਂ ਵੀ ਇਹਦੇ ਵਿੱਚ ਜੋ ਏਜੰਸੀਆਂ ਦੀ ਭੂਮਿਕਾ ਰਹਿੰਦੀ ਹੈ, ਇਹ ਉੱਥੇ ਦੀ ਕੇਂਦਰ ਸਰਕਾਰ ਜਿਹੜੀ ਆ ਇਹ ਜਾਣਬੁੱਝ ਕੇ ਪੰਜਾਬੀਆਂ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਉਲਝਾਉਂਦੀ ਹੈ। ਸੋ ਨਸ਼ਾ ਜਿਹੜਾ ਜਾਣਬੁੱਝ ਕੇ ਪ੍ਰਮੋਟ ਕੀਤਾ ਜਾਂਦਾ ਆ। ਪਰ ਜੇਕਰ ਅਸੀਂ ਹੁਣ ਇਹਨਾਂ ਮੁਲਕਾਂ 'ਚ ਦੇਖੀਏ, ਕੈਨੇਡਾ 'ਚ ਦੇਖੀਏ, ਅਮਰੀਕਾ 'ਚ ਦੇਖੀਏ, ਸਾਡੇ ਲੋਕਾਂ ਦੇ ਇੰਨੇ ਵੱਡੇ ਪੱਧਰ ਤੇ ਨਾਮ ਆਉਂਦੇ ਨੇ, ਇਸ ਤਰੀਕੇ ਦੇ ਐਲੀਗੇਸ਼ਨਸ ਆਉਂਦੇ ਨੇ, ਇਹ ਬਾਰਡਰਾਂ ਦੇ ਉੱਪਰ ਇੰਨੇ ਲੋਕ ਫੜੇ ਜਾਂਦੇ ਨੇ। ਸੋ ਫਿਰ ਇਹ ਇਹ ਚੀਜ਼ਾਂ ਦਾ ਅਸੀਂ ਇੱਥੇ ਕਿਸ ਢੰਗ ਨਾਲ ਜਵਾਬ ਦੇ ਸਕਦੇ ਹਾਂ ਵੀ ਇੱਥੇ ਕੌਣ ਰਿਸਪੌਂਸੀਬਲ, ਜਦ ਅਸੀਂ ਆਪ ਰਿਸਪੌਂਸੀਬਲ ਹਾਂ ਤਾਂ ਇੱਥੇ ਜਿਹੜੇ ਆ ਵੀ ਅਸੀਂ ਕਿਸੇ ਹੋਰ ਦੇ ਉੱਪਰ ਇਹੋ ਜਿਹੇ ਐਲੀਗੇਸ਼ਨਸ ਲਾ ਕੇ ਜੋ ਆਪਣੇ ਉੱਪਰ ਲੱਗੇ ਹੋਏ ਐਲੀਗੇਸ਼ਨਸ ਨੂੰ ਹਟਾ ਸਕਦੇ ਹਾਂ। ਸੋ ਬਹੁਤ ਵੱਡੇ ਸਵਾਲ ਵੀ ਨੇ। ਸੋ ਇਹ ਜੋ ਖਬਰ ਹੈ ਇਹ ਡੇਵਿਸ ਕੈਲੀਫੋਰਨੀਆ ਤੋਂ ਆ ਰਹੀ ਹੈ। ਸੋ ਉੱਥੇ ਦੇ ਜੇ ਸ਼ਹਿਰ ਦੇ ਵਾਸੀ, ਡੇਵਿਸ ਕੈਲੀਫੋਰਨੀਆ ਦੇ ਵਾਸੀ ਪਰਮਪ੍ਰੀਤ ਸਿੰਘ, ਉਮਰ ਉਨਾਹਠ ਸਾਲ, ਜਿਹੜੇ ਕਿ ਕਾਰੋਬਾਰੀ ਵੀ ਨੇ। ਸੋ ਇਹਨਾਂ ਦੇ ਉੱਪਰ ਜਿਹੜੇ ਕੋਕੇਨ, ਹੈਰੋਇਨ, ਅਫੀਮ, ਕੈਟਾਮਾਈਨ ਵਰਗੇ ਜਿਹੜੇ ਮਾਰੂ ਨਸ਼ੇ ਨੇ, ਉਹਨਾਂ ਦੇ ਨਾਲ ਸੰਬੰਧਿਤ ਤਸਕਰੀ ਦੇ ਜਿਹੜੇ ਐਲੀਗੇਸ਼ਨਸ ਲੱਗੇ ਸੀ, ਪਤਾ ਲੱਗਾ ਵੀ ਇਹਨਾਂ ਨੇ ਹੁਣ ਇਹ ਅਦਾਲਤ ਵਿੱਚ ਆਪਣੇ ਉੱਪਰ ਲੱਗੇ ਹੋਏ ਦੋਸ਼ ਜਿਹੜੇ ਨੇ ਕਬੂਲ ਲਏ ਨੇ, ਗਿਲਟੀ ਆਪਣੇ ਆਪ ਨੂੰ ਮੰਨ ਲਿਆ ਆ। ਸੋ ਯੂ ਐਸ ਅਟਾਰਨੀ ਐਰਿਕ ਗ੍ਰਾਂਟ ਵੱਲੋਂ ਦਿੱਤੀ ਜਾਣਕਾਰੀ ਅਤੇ ਅਦਾਲਤੀ ਦਸਤਾਵੇਜ਼ ਜਿਹੜੇ ਦੱਸਦੇ ਨੇ, ਉਹਨਾਂ ਦੇ ਵਿੱਚ ਪਰਮਪ੍ਰੀਤ ਸਿੰਘ ਤੇ ਉਸ ਦੇ ਸੀ ਇਹ ਜਿਨ੍ਹਾਂ ਦੇ ਵਿੱਚ ਰੋਜ਼ਵੀਲ ਦਾ ਅਮਨਦੀਪ ਸਿੰਘ ਮੁਲਤਾਨੀ ਉਮਰ ਸੈਂਤੀ ਸਾਲ, ਸੈਕਰਾਮੈਂਟੋ ਦਾ ਰਣਵੀਰ ਸਿੰਘ ਉਮਰ ਬਤਾਲੀ ਸਾਲ। ਸੋ ਇਹਨਾਂ ਦੇ ਉੱਪਰ ਵੀ ਐਲੀਗੇਸ਼ਨਸ ਲੱਗੇ ਨੇ ਵੀ ਇਹਨਾਂ ਨੇ ਕੈਨੇਡਾ ਦੇ ਵਿੱਚ ਕੋਕੀਨ, ਹੈਰੋਇਨ, ਅਫੀਮ, ਕੈਟਾਮਾਈਨ ਵਰਗੇ ਮਾਰੂ ਨਸ਼ਿਆਂ ਦੀ ਤਸਕਰੀ ਕੀਤੀ ਹੈ। ਇਹ ਕਹਿੰਦੇ ਵੀ ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਅਪ੍ਰੈਲ ਵੀਹ ਸੌ ਇੱਕੀ ਤੱਕ ਦੇ ਸਮੇਂ ਦੌਰਾਨ ਉਹਨਾਂ ਨੇ ਅਮਰੀਕਾ ਦੇ ਜਿਹੜੇ ਸੀਕ੍ਰੇਟ ਸਰਵਿਸ ਏਜੰਟਸ ਨੇ ਉਹਨਾਂ ਦੇ ਨਾਲ ਹੀ ਦਸ ਕਿਲੋ ਕੋਕੀਨ, ਡੇਢ ਕਿਲੋ ਅਫੀਮ ਹੈ, ਦੋ ਕਿਲੋ ਕੈਟਾਮਾਈਨ ਹੈ ਤੇ ਕਈ ਹੋਰ ਜਿਹੜੇ ਹੈਰੋਇਨ ਨੇ ਉਹਨਾਂ ਨੂੰ ਵੇਚਣ ਦੇ ਜਿਹੜੇ ਸੀਗੇ ਇਹ ਸੌਦੇ ਕਰ ਲਏ। ਸੋ ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਅਸੀਂ ਜੋ ਡੀਲ ਕਰ ਰਹੇ ਹਾਂ ਉਹ ਅਸਲ ਦੇ ਵਿੱਚ ਅਮਰੀਕਾ ਦੇ ਜਿਹੜੇ ਖੁਫੀਆ ਸਰਵਿਸ ਹੁੰਦੇ ਨੇ, ਉਹਨਾਂ ਦੀ ਜਿਹੜੀ ਖੁਫੀਆ ਪੁਲਿਸ ਹੈ, ਉਹਨਾਂ ਦੇ ਏਜੰਟ ਹੀ ਸੀ। ਉਹਨਾਂ ਨੂੰ ਪਤਾ ਨਹੀਂ ਲੱਗਾ, ਉਹਨਾਂ ਦੇ ਨਾਲ ਇਹ ਸੌਦੇ ਕਰ ਲਏ। ਫਿਰ ਹੌਲੀ ਹੌਲੀ ਇਹਨਾਂ ਦੇ ਖਿਲਾਫ ਸਬੂਤ ਵੀ ਕਾਫੀ ਇਕੱਠੇ ਹੋਏ। ਸੋ ਇਹਦੇ ਵਿੱਚ ਕਹਿੰਦੇ ਵੀ ਉਹ ਦੋਸ਼ ਇਹਨਾਂ ਨੇ ਕਬੂਲੇ ਨੇ ਪਰਮਪ੍ਰੀਤ ਸਿੰਘ ਨੇ। ਸੋ ਇਹਦੇ ਵਿੱਚ ਦੋ ਮਿਲੀਅਨ ਡਾਲਰ ਜੋ ਕਮਾਏ ਸੀ, ਕਹਿੰਦੇ ਵੀ ਉਹ ਵੀ ਜ਼ਬਤ ਜਿਹੜੇ ਆ ਕਰਨ ਵਾਸਤੇ ਇਹਨਾਂ ਨੇ ਜਿਹੜੀ ਸਹਿਮਤੀ ਦਿੱਤੀ ਹੈ। ਸੋ ਇਹਦੇ ਵਿੱਚ ਇਹ ਆ ਕਿ ਜੋ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਹੈ, ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਹੈ, ਕੈਨੇਡਾ ਦੀ ਯਾਰਕ ਰੀਜਨਲ ਪੁਲਿਸ ਹੈ, ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਹੈ ਤੇ ਪਲੇਸਰ ਕਾਉਂਟੀ ਦੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਹੈ, ਸੋ ਇਹਨਾਂ ਨੇ ਰਲ ਮਿਲ ਕੇ ਸਾਰਾ ਕੁਝ ਕੀਤਾ ਸੀ। ਤੇ ਦੂਜੇ ਪਾਸੇ ਜੇਕਰ ਅਮਨਦੀਪ ਮੁਲਤਾਨੀ ਉਮਰ ਸੈਂਤੀ ਸਾਲ ਦੀ ਵੀ ਗੱਲ ਕਰੀਏ, ਸੋ ਇਹਦੇ ਨੇ ਵੀ ਤੇਰਾਂ ਦਸੰਬਰ ਵੀਹ ਸੌ ਬਾਈ ਨੂੰ ਜਿਹੜੇ ਸੀ ਆਪਣੇ ਉੱਪਰ ਲੱਗੇ ਜਿਹੜੇ ਦੋਸ਼ ਕਬੂਲੇ ਸੀਗੇ, ਅਠਾਰਾਂ ਨਵੰਬਰ ਨੂੰ ਇਹਨੂੰ ਸਜ਼ਾ ਸੁਣਾਈ ਜਾਣੀ ਹੈ। ਤੇ ਦੂਜੇ ਪਾਸੇ ਰਣਵੀਰ ਸਿੰਘ ਹੁਣਾਂ ਦੀ ਗੱਲ ਕਰੀਏ, ਸੋ ਇਹਨੇ ਜਿਹੜੇ ਛੇ ਅਕਤੂਬਰ ਵੀਹ ਸੌ ਪੱਚੀ ਤੋਂ ਜਿਹੜਾ ਇਹਦੇ ਖਿਲਾਫ ਜੂਰੀ ਦਾ ਟ੍ਰਾਇਲ ਜਿਹੜਾ ਸਟਾਰਟ ਹੋਣਾ ਆ, ਸੋ ਉਹਨੇ ਹਜੇ ਆਪਣੇ ਦੋਸ਼ ਜਿਹੜੇ ਐਕਸੈਪਟ ਨਹੀਂ ਕੀਤੇ ਆ, ਬਾਕੀਆਂ ਨੇ ਦੋਵਾਂ ਨੇ ਕਰ ਲਏ ਆ। ਹੁਣ ਦੋਵਾਂ ਬਾਕੀਆਂ ਨੂੰ ਸਜ਼ਾ ਸੁਣਾਈ ਜਾਊਗੀ।
ਸੋ ਦੇਖੋ ਇਹ ਭੁਪਿੰਦਰ ਜੀ ਕਿ ਇਹ ਬਹੁਤ ਹੀ ਮਾੜੇ ਰੁਝਾਨ ਨੇ, ਮਾੜੀਆਂ ਇਹ ਗੱਲਾਂ ਬਾਤਾਂ ਨੇ, ਮਾੜੀਆਂ ਖਬਰਾਂ ਨੇ, ਪਰ ਇੰਨਾ ਜ਼ਰੂਰ ਹੈ ਵੀ ਅਗਰ ਕੋਈ ਇਸ ਤਰੀਕੇ ਦਾ ਕ੍ਰਾਈਮ ਕਰਦਾ ਆ, ਅਗਰ ਉਹ ਦੋਸ਼ੀ ਸਾਬਤ ਹੁੰਦਾ ਆ, ਤਾਂ ਜ਼ਰੂਰ ਅਦਾਲਤਾਂ ਨੂੰ ਵੀ ਸੋਚਣਾ ਚਾਹੀਦਾ ਵੀ ਥੋੜ੍ਹੀ ਬਹੁਤੀ ਸਜ਼ਾ ਦੇ ਕੇ ਨਹੀਂ ਛੱਡਣਾ ਚਾਹੀਦਾ। ਇਹਨਾਂ ਨੂੰ ਇੱਕ ਮਿਸਾਲੀ ਸਜ਼ਾਵਾਂ ਜਿਹੜੀਆਂ ਇਹੋ ਜਿਹੇ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਵੀ ਜਿਹੜੇ ਇਹ ਸਫੇਦ ਪੋਸ਼ ਬਣ ਕੇ, ਜਿਹੜੇ ਆ ਪਤਵੰਤੇ ਸੱਜਣ ਬਣ ਕੇ ਸਮਾਜ 'ਚ ਘੁੰਮਦੇ ਨੇ, ਪਰ ਪਿੱਛੇ ਦੀ ਅਸਲੀਅਤ ਕੁਝ ਇਸ ਤਰੀਕੇ ਦੀ ਹੁੰਦੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ। ਕੱਲੀ ਕੱਲੀ ਖਬਰ, ਕੱਲੀ ਕੱਲੀ ਅਪਡੇਟ ਤੁਸੀਂ ਲਾਸਟ ਪਦਵੰਤੇ ਸੱਜਣ ਕਹਿ ਗਏ ਤੇ ਉਹ ਸਾਰਿਆਂ ਨੂੰ ਪਤਾ ਹੀ ਹੁੰਦਾ ਜੀ ਤੇ।